ਦੋਗਲੇ ਲੋਕੋ, ਜਦ ਜਿਉਂਦੇ ਸੀ ਤਾਂ ਅਸੀਂ ਕੁੱਤੇ ਬਿੱਲੇ। ਦੋਗਲੇ ਲੋਕੋ, ਜਦ ਜਿਉਂਦੇ ਸੀ ਤਾਂ ਅਸੀਂ ਕੁੱਤੇ ਬਿੱਲੇ, ਅੱਜ ਮਰ ਗਏ ਆਂ ਤਾਂ ਰੱਬ ਹੋਏ। ਪੁੱਛਦੇ ਕਦੇ ਨਾ ਤੁਸੀਂ ਪਿਓ ਨੂੰ ਪਾਣੀ, ਪੁੱਛਦੇ ਕਦੇ ਨਾ ਤੁਸੀਂ ਪਿਓ ਨੂੰ ਪਾਣੀ, ਅੱਜ ਫੇਸਬੁੱਕ ਤੇ ਜੋ ਲਾਈਵ ਰੋਏ। ਕਦ ਦੇ ਫਿਰਦੇ ਸੀ ਸਾਡੇ ਗਲ ਵਿੱਚ ਪਾਉਣ ਨੂੰ ਫੰਦਾ, ਕਦ ਦੇ ਫਿਰਦੇ ਸੀ ਸਾਡੇ ਗਲ ਵਿੱਚ ਪਾਉਣ ਨੂੰ ਫੰਦਾ, ਜਿਨ੍ਹਾਂ ਅਰਥੀ ਉੱਤੇ ਅੱਜ ਸਾਡੇ ਚਰਨ ਛੋਏ, ਜਿਨ੍ਹਾਂ ਅਰਥੀ ਉੱਤੇ ਅੱਜ ਸਾਡੇ ਚਰਨ ਛੋਏ। ਕਿਆ ਸਿਖਰਾਂ ਤੇ DOGALA-PANTI, ਕਿਆ ਸਿਖਰਾਂ ਤੇ DOGALA-PANTI, ਮੌਤ ਸਾਡੀ ਲਈ ਕਰੀਆਂ ਦੁਆਵਾਂ, ਤੇ ਅੱਜ ਕਹਿੰਦੇ ਕਿਉਂ ਸੂਰਮੇ ਮੋਏ। ਅਰਥੀ ਚੋਂ ਵੀ ਗਿਰਝਾਂ ਨੇ ਲੱਭੀ ਰੋਟੀ, ਅਰਥੀ ਚੋਂ ਵੀ ਗਿਰਝਾਂ ਨੇ ਲੱਭੀ ਰੋਟੀ, ਤੇ ਉੱਚੀ ਉੱਚੀ ਮਗਰਮੱਛ ਦੇ ਹੰਝੂ ਰੋਏ। ਦੁੱਖ ਕੀ ਹੁੰਦਾ ਬਸ ਮਾਂ ਹੀ ਜਾਣੇ, ਦੁੱਖ ਕੀ ਹੁੰਦਾ ਬਸ ਮਾਂ ਹੀ ਜਾਣੇ, ਜਿਸ ਦੇ ਅੱਖੋਂ ਲਹੂ ਦੇ ਹੰਝੂ ਚੋਏ, ਜਿਸ ਦੇ ਅੱਖੋਂ ਲਹੂ ਦੇ ਹੰਝੂ ਚੋਏ।